ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਸੂਫੀ ਸਿਲਸਿਲੇ, ਠੀਕ ਹੈ ਜੀ। ਇੱਧਰ ਜੀ ਸਿਲਸਿਲੇ ਦਿੱਤਾ ਹੋਇਆ ਜੀ, ਠੀਕ ਹੈ ਜੀ। ਇਹਦਾ ਸੰਸਥਾਪਕ ਦੱਸ ਰਹੀ ਹਾਂ ਜੀ ਤੁਹਾਨੂੰ ਮੈਂ ਕਿਹੜਾ ਹੁੰਦਾ, ਠੀਕ ਹੈ ਜੀ। ਚਿਸ਼ਤੀ ਸ਼ੇਖ ਮੁਈਨੁদ্দিਨ ਚਿਸ਼ਤੀ, ਠੀਕ ਹੈ ਜੀ। ਸੁਹਰਾਵਰਦੀ ਬਹਾਉਦੀਨ ਜ਼ਕਰੀਆ, ਫਿਰਦੋਸ਼ੀ ਸ਼ੇਖ ਬਦਰੁদ্দিਨ, ਸਤਾਰੀ ਸ਼ਾਹ ਅਬਦੁਲ ਸਤਾਰੀ, ਕਾਦਰੀ ਅਬਦੁਲ ਕਾਦਿਰ ਜ਼ਿਲਾਨੀ, ਨਕਸ਼ਬੰਦੀ ਖਵਾਜਾ ਬਾਕੀ ਬਿੱਲਾਹ, ਮਹਾਦੇਵੀ ਮੁਹੰਮਦ ਮਾਧੀ, ਰੋਸ਼ਨੀਆ ਬਿਆਜਦ ਅੰਸਾਰੀ, ਕਲੰਦਰੀ ਨਿਜ਼ਾਮੁদ্দিਨ ਕਲੰਦਰ, ਮਲਾਮਤੀ ਜੂਲ ਨੂਨ, ਮਦਾਰੀ ਸ਼ਾਹ ਮਦਾਰ, ਉਬੇਸੀ ਅਬੂਸੂਲ ਕਰਨੀ, ਠੀਕ ਹੈ ਜੀ। ਹੋਪ ਸੋ ਜੀ ਤੁਹਾਨੂੰ ਜਿਹੜੇ ਸੂਫੀ ਸਿਲਾਲੇਖ ਹੈ, ਇਹਨਾਂ ਬਾਰੇ ਜੋ ਵੀ ਮੈਂ ਜਾਣਕਾਰੀ ਦਿੱਤੀ ਹੈ, ਠੀਕ ਹੈ ਜੀ, ਉਹ ਚੰਗੀ ਲੱਗੀ ਹੋਣੀ ਤੇ ਸਭ ਨੂੰ ਸਮਝ ਆਇਆ ਹੋਣਾ ਜੀ ਇਹ ਟੌਪਿਕ। ਧੰਨਵਾਦ ਜੀ ਸਾਰਿਆਂ ਨੂੰ।